ਤੇ ਇੱਕ ਤਾਂ ਪਰਿਵਾਰ ਵਾਸਤੇ ਵਧੀਆ, ਇੱਕ ਜੀਵਨ ਕਿਵੇਂ ਜੀਵਣਾ ਇਹਦੇ ਵਿੱਚ ਦੱਸਿਆ ਹੈ, ਮਾਂ ਬਾਪ ਦੀ ਕਿਵੇਂ ਇੱਜ਼ਤ ਕਰਨੀ ਆ।
ਵੀ ਜਦੋਂ ਅਖੀਰ 'ਚ ਜਾ ਕੇ ਮਹਾਰਾਜ ਦੇ ਚਰਨਾਂ 'ਚ ਉਹ ਪੁੱਛਦੇ ਆ ਵੀ ਕਾਹਦੀ ਅਰਦਾਸ ਕਰਵਾਉਣੀ ਆ ਅੱਜ ਅਸੀਂ ਮਹਾਰਾਜ ਦੇ ਚਰਨਾਂ 'ਚ, ਹਰ ਇੱਕ ਬੰਦਾ ਆਪੋ ਆਪਣੀਆਂ ਅਰਦਾਸਾਂ ਬੇਨਤੀਆਂ ਲੈ ਕੇ ਜਾਂਦਾ, ਪਰ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਗਿਆ ਤੇ ਮੈਨੂੰ ਉਮੀਦ ਆ ਵੀ ਇਹ ਫਿਲਮ ਮੀਲ ਪੱਥਰ ਕੱਢ ਕੇ ਜਾਊਗੀ।
ਸਰਬੱਤ ਦੇ ਭਲੇ ਦੀ ਗੱਲ ਕੀ ਕੀਤੀ, ਦਿਖਾਈ ਹੈ ਵੀ ਵਾਕਈ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਸਾਨੂੰ।
ਬਹੁਤ ਅੱਛੀ ਮੂਵੀ, ਕਨਸੈਪਟ ਹੀ ਬਹੁਤ ਵਧੀਆ।
ਹਾਂਜੀ, ਵੈਸੇ ਕਹਿੰਦੇ ਕਿ ਆਦਮੀ ਰੋਂਦੇ ਨਹੀਂ ਹੈ ਜਾਂ ਆਦਮੀ ਜਜ਼ਬਾਤੀ ਘੱਟ ਹੁੰਦੇ ਆ।
ਰੋਏ ਹਾਂ ਅਸੀਂ।
ਰੋਏ ਹੋ?
ਹਾਂ, ਇੱਕ ਫਾਦਰ ਦਾ ਪਿਆਰ ਜੋ ਦਿਖਾਇਆ ਗਿਆ ਬੱਚਿਆਂ ਨੂੰ।
ਕਿਹੋ ਜਿਹੀ ਲੱਗੀ ਫਿਲਮ? ਕਿੰਨੀ ਅੱਛੀ?
ਬਹੁਤ ਅੱਛੀ।
Thumbs up. Okay, thank you.
ਤੁਸੀਂ ਇੱਕ ਮਿੰਟ ਵੀ ਅੱਖ ਝਪਕ ਨਹੀਂ ਸਕਦੇ ਹੈਗੇ। ਬਹੁਤ ਵਾਰੀ ਅੱਖਾਂ ਭਰੀਆਂ, ਬਹੁਤ ਵਾਰੀ ਖੜੇ ਹੋ ਕੇ ਤਾੜੀਆਂ ਮਾਰੀਆਂ। ਜੋ ਗੁਰਬਾਣੀ 'ਚ ਲਿਖਿਆ ਉਹ ਦੇਖਣ ਨੂੰ, ਸਾਹਮਣੇ ਦੇਖਣ ਨੂੰ ਮਿਲਿਆ।
ਗ੍ਰੇਟ ਹੈ ਘੁੱਗੀ ਭਾਜੀ, ਗ੍ਰੇਟ ਰੀਅਲੀ।
ਸਾਨੂੰ ਮਤਲਬ ਇਸ ਫਿਲਮ ਦੇਖ ਕੇ ਗਰਵ ਹੁੰਦਾ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਜਿੱਥੇ ਹਰਮੰਦਰ ਸਾਹਿਬ ਹੈ, ਜਿੱਥੇ ਹਜੂਰ ਸਾਹਿਬ ਹੈ, ਅਸੀਂ ਜਾ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ। ਲੋਕੀ ਉਹੀ ਬਾਰ-ਬਾਰ ਭੱਜ ਰਹੇ ਹੈ।
ਸਰਬੱਤ ਦੇ ਭਲੇ ਦੀ ਗੱਲ ਕੀ ਕੀਤੀ, ਦਿਖਾਈ ਹੈ ਵੀ ਵਾਕਈ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਸਾਨੂੰ। ਅਸੀਂ ਆਪਣੇ ਨਿੱਜੀ ਕੰਮਾਂ ਵਾਸਤੇ ਜਾਂ ਕਿਸੇ ਵਾਸਤੇ ਅਰਦਾਸ ਕਰਦੇ ਹਾਂ, ਸਰਬੱਤ ਵਾਸਤੇ ਅਰਦਾਸ ਕਰੋ, ਤੁਹਾਡਾ ਆਪਣੇ ਆਪ ਹੀ ਭਲਾ ਹੋ ਜਾਣਾ। ਬਹੁਤ ਵਧੀਆ ਸਿੱਖਿਆ, ਬਹੁਤ ਵਧੀਆ ਫਿਲਮ ਹੈ, ਬਹੁਤ ਸੋਹਣੀ ਗੱਲਬਾਤ ਕੀਤੀ ਗਈ ਹੈ, ਹਰ ਪੱਖੋਂ ਫਿਲਮ ਜਿਹੜੀ ਹੈ ਪਰਫੈਕਟ ਹੈ, ਵਧੀਆ ਹੈ ਜੀ, ਬਹੁਤ ਵਧੀਆ।
ਅਕਸਰ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਗੁਰੂ ਘਰ ਦੇ ਵਿੱਚ ਜਾ ਕੇ ਅ, ਇਹਨਾਂ ਚੀ- ਇਹ- ਇਸ ਅਹਿਸਾਸ ਨੂੰ ਅ, ਇਹ ਮਤਲਬ ਇਸ ਅਹਿਸਾਸ ਨੂੰ ਅ, ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਅੱਜ ਸਿਨੇਮਾ ਘਰਾਂ ਦੇ ਵਿੱਚ ਪੰਜਾਬੀ ਸਿਨੇਮਾ ਵੱਲੋਂ ਉਪਰਾਲਾ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੇ ਵਿੱਚ ਅਸੀਂ ਅਰਦਾਸ ਕਰਕੇ
ਬਹੁਤ ਵਧੀਆ ਉਪਰਾਲਾ ਜੀ, ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਮੈਂ ਕਹਿੰਦਾ ਕਿ ਫਿਲਮਾਂ ਜਿਹੜੀਆਂ ਬਣਨੀ, ਕਿਉਂਕਿ ਫਿਲਮ ਤੋਂ ਸਾਨੂੰ ਕੋਈ ਸਿੱਖਿਆ ਮਿਲਦੀ ਹੈ, ਠੀਕ ਹੈ ਨਾ? ਬਹੁਤ ਵਧੀਆ ਸਿੱਖਿਆ ਮਿਲੀ ਹੈ, ਬਹੁਤ ਵਧੀਆ, ਬਹੁਤ ਨਜ਼ਾਰਾ ਆਇਆ ਜੀ।
ਬਹੁਤ ਵਧੀਆ ਜੀ।
ਅਰਦਾਸ ਸਰਬੱਤ ਦੇ ਭਲੇ ਦੀ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਕੋਈ ਲਫ਼ਜ਼ ਹੈ ਨਹੀਂ ਜੀ, ਇੰਨੀ ਵਧੀਆ ਵਧੀਆ ਫਿਲਮ ਕੱਢੀ ਇਹਨਾਂ ਨੇ। ਤੇ ਇੱਕ ਤਾਂ ਪਰਿਵਾਰ ਵਾਸਤੇ ਵਧੀਆ, ਇੱਕ ਜੀਵਨ ਕਿਵੇਂ ਜੀਵਣਾ ਇਹਦੇ ਵਿੱਚ ਦੱਸਿਆ ਹੈ, ਮਾਂ ਬਾਪ ਦੀ ਕਿਵੇਂ ਇੱਜ਼ਤ ਕਰਨੀ ਆ। ਮੈਂ ਕੁਝ ਕਹਿ ਨਹੀਂ ਸਕਦਾ ਜੀ, ਬਹੁਤ ਰੋਣਾ ਆਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵੀਰੇ, ਅਰਦਾਸ ਦੇਖ ਕੇ ਆਇਆ, ਸਰਬੱਤ ਦੇ ਭਲੇ ਦੀ ਗੱਲ ਕੀਤੀ।
ਹਾਂਜੀ, ਅਰਦਾਸ ਮੂਵੀ ਬਹੁਤ ਹਾਰਟ ਟੱਚਿੰਗ ਆ, ਬੜੀ ਇਮੋਸ਼ਨਲ ਆ। ਹਰ ਇੱਕ ਕਰੈਕਟਰ ਨੇ ਬਹੁਤ ਬਖੂਬੀ ਢੰਗ ਦੇ ਨਾਲ ਰੋਲ ਨਿਭਾਇਆ ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਦੋਂ ਅਖੀਰ 'ਚ ਜਾ ਕੇ ਮਹਾਰਾਜ ਦੇ ਚਰਨਾਂ 'ਚ ਉਹ ਪੁੱਛਦੇ ਆ ਵੀ ਕਾਹਦੀ ਅਰਦਾਸ ਕਰਵਾਉਣੀ ਆ ਅੱਜ ਅਸੀਂ ਮਹਾਰਾਜ ਦੇ ਚਰਨਾਂ 'ਚ, ਹਰ ਇੱਕ ਬੰਦਾ ਆਪੋ ਆਪਣੀਆਂ ਅਰਦਾਸਾਂ ਬੇਨਤੀਆਂ ਲੈ ਕੇ ਜਾਂਦਾ, ਪਰ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਗਿਆ ਤੇ ਮੈਨੂੰ ਉਮੀਦ ਆ ਵੀ ਇਹ ਫਿਲਮ ਮੀਲ ਪੱਥਰ ਕੱਢ ਕੇ ਜਾਊਗੀ। ਜਦੋਂ ਉੱਥੇ ਅਖੀਰ 'ਚ ਆਖਿਆ ਜਾਂਦਾ ਵੀ ਅਰਦਾਸ ਸਰਬੱਤ ਦੇ ਭਲੇ ਦੀ, ਇਹ ਗੁਰੂ ਨਾਨਕ ਦੇ ਦਰ ਦਾ ਸੰਦੇਸ਼ ਆ। ਆਪਾਂ ਰੋਜ਼ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ ਟੀਮ ਨੇ ਬਹੁਤ ਬਖੂਬੀ ਢੰਗ ਦੇ ਨਾਲ ਇਸ ਸਾਰੇ ਰੋਲਾਂ ਨੂੰ ਨਿਭਾਇਆ ਤੇ ਬਹੁਤ ਐਸੀਆਂ ਵਿੱਚ ਡਾਇਲੋਗ ਆਉਂਦੇ ਆ ਜਦੋਂ ਅੱਖਾਂ 'ਚ ਹੰਝੂ ਆ ਜਾਂਦੇ ਆ। ਤੇ ਸਾਰਿਆਂ ਨੂੰ ਅਸੀਂ ਬੇਨਤੀ ਇਹੀ ਕਰਦੇ ਆ ਵੀ ਫਿਲਮ ਪਰਿਵਾਰਾਂ ਸਮੇਤ ਦੇਖਣ ਆਇਓ, ਇਦਾਂ ਦੀਆਂ ਫਿਲਮਾਂ ਅੱਜ ਬਣਨੀਆਂ ਚਾਹੀਦੀਆਂ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਅੱਛੀ ਮੂਵੀ, ਕਨਸੈਪਟ ਹੀ ਬਹੁਤ ਵਧੀਆ ਹੈ।
ਹਾਂਜੀ।
ਮਤਲਬ ਫਸਟ ਟਾਈਮ ਇਸ ਕਨਸੈਪਟ 'ਚ ਮੂਵੀ ਆਈ ਹੈ, ਬਹੁਤ ਹੀ ਵਧੀਆ।
ਬਹੁਤ ਵਧੀਆ ਫਿਲਮ ਹੈ। ਸੱਚੀ ਦੱਸਿਓ ਕਿ ਵੈਸੇ ਕਹਿੰਦੇ ਆ ਕਿ ਆਦਮੀ ਰੋਂਦੇ ਨਹੀਂ ਹੈ ਜਾਂ ਆਦਮੀ ਜਜ਼ਬਾਤੀ ਘੱਟ ਹੁੰਦੇ ਆ, ਪਰ ਮੈਨੂੰ ਲੱਗਦਾ ਕੋਈ ਰੂਹ ਹੋਏਗੀ ਜਿਹੜੀ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਜਜ਼ਬਾਤੀ।
ਨਹੀਂ, ਅਸੀਂ ਵੀ ਹੋਏ ਹਾਂ ਜੀ, ਰੋਏ ਹਾਂ ਅਸੀਂ।
ਨਹੀਂ ਹੋਈ ਹੋਏਗੀ। ਹੋਏ ਹੋ? ਰੋਏ ਹੋ?
ਹਾਂ, ਇੱਕ ਫਾਦਰ ਦਾ ਪਿਆਰ ਜੋ ਦਿਖਾਇਆ ਗਿਆ ਬੱਚਿਆਂ ਨਾਲ, ਇਮੋਸ਼ਨਲ ਬਹੁਤ ਹੈ ਇਹ ਬਾਕੀ।
ਜੀ ਜੀ। ਤੇ ਅ, ਅਦਾਕਾਰੀ ਪੱਖੋਂ ਕੀ ਕਹਿਣਾ ਚਾਹੋਗੇ? ਸਾਰੇ ਇੱਕ ਤੋਂ ਇੱਕ ਧੁਰੰਧਰ ਵਿੱਚ ਸੀਗੇ, ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ।
ਨਾ ਸ- ਤਾਂ- ਤਾਂ ਮਿਲ ਕੇ ਮੂਵੀ ਬਣੀ ਹੈ ਜੀ, ਟੀਮ ਵਰਕ ਹੈ।
ਜੀ।
ਘੁੱਗੀ ਭਾਈ ਦੀ ਐਕਟਿੰਗ ਹੋ ਗਈ, ਸਾਰਿਆਂ ਦੇ ਸਾਰਿਆਂ ਦੇ ਐਫਰਟ ਹੈ।
ਕਿਹੋ ਜਿਹੀ ਲੱਗੀ ਫਿਲਮ?
ਅੱਛੀ।
ਕਿੰਨੀ ਅੱਛੀ?
ਬਹੁਤ।
Thumbs up. Okay, thank you.
ਘੁੱਗੀ ਭਾਜੀ ਜਿਹੜੇ ਹੈਗੇ ਨਾ, he's he's Amitabh Bachchan of Punjabi movies, he is the best actor.
ਅੱਛਾ, Yes.
ਕੋਈ ਉਹਨਾਂ ਦਾ ਮੁਕਾਬਲਾ ਨਹੀਂ ਹੈਗਾ। ਦੇ ਵੀ ਹੀ ਐਕਟਸ, ਪੂਰਾ ਉਹਨਾਂ ਨੇ ਮਾਹੌਲ ਬਣਾ ਕੇ ਰੱਖਿਆ ਜੀ। ਤੁਸੀਂ ਇੱਕ ਮਿੰਟ ਵੀ ਅੱਖ ਝਪਕ ਨਹੀਂ ਸਕਦੇ ਹੈਗੇ।
ਪਰ ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਕੋਈ ਵੀ ਮਰੀਜ਼ ਤੁਹਾਡੇ ਨਾਲ ਇਮੋਸ਼ਨਲੀ ਕਨੈਕਟ ਹੋ ਜਾਂਦਾ ਹੈ, ਵੈਸੇ ਤਾਂ ਮਰੀਜ਼ ਡਾਕਟਰ ਲਈ ਕਨੈਕਟਡ ਹੀ ਹੁੰਦਾ ਹੈ, ਪਰ ਜਦੋਂ ਉਹ ਤਕਲੀਫ 'ਚ ਆਉਂਦਾ ਤੇ ਡਾਕਟਰ ਨੂੰ ਕਹਿੰਦੇ ਵੱਧ ਤਕਲੀਫ ਹੁੰਦੀ ਹੈ, ਉਹ ਦਵਾਈ ਦਿੰਦਾ ਕਿ ਤੁਸੀਂ ਠੀਕ ਹੋ ਜਾਓ। ਅੱਜ ਜਦੋਂ ਘੁੱਗੀ ਭਾਜੀ ਨੂੰ ਭੱਬਾ ਮਾਰ ਮਾਰ ਕੇ ਰੋਂਦੇ ਵੇਖ ਰਹੇ ਸੀਗੇ, ਕਿੰਨੀ ਕੁ ਤਕਲੀਫ ਇਨਸਾਨੀਅਤ ਤੌਰ ਤੇ ਹੋ ਰਹੀ ਸੀ?
ਤਕਲੀਫ ਹੁੰਦੀ ਹੈ, ਪਰ ਜ਼ਿੰਦਗੀ ਦਾ ਅਸਲੀ ਮੀਨਿੰਗ ਤੁਹਾਨੂੰ ਪਤਾ ਲੱਗਦਾ ਹੈਗਾ, ਅਸਲੀ ਮੀਨਿੰਗ ਪਤਾ ਲੱਗ
ਹਾਂਜੀ
ਰਿਐਲਿਟੀ ਦਿਖਾਈ ਹੈ ਉਹਨਾਂ ਨੇ ਲਾਈਫ ਦੀ ਰਿਐਲਿਟੀ।
ਰਿਐਲਿਟੀ ਦਿਖਾਈ ਹੈ।
ਜੀ।
ਹਾਂਜੀ, ਬਿਲਕੁਲ।
ਫਿਲਮ ਇੰਜੋਏ ਤਾਂ ਸਭ ਨੇ ਕੀਤੀ ਹੈ, ਪਰ ਸੱਚ ਦੱਸਿਓ ਕਿ ਕਿੰਨੀ ਵਾਰੀ ਅੱਖਾਂ ਭਰੀਆਂ ਤੇ ਕਿੰਨੀ ਵਾਰੀ?
ਬਹੁਤ ਵਧੀਆ, ਬਹੁਤ ਵਾਰੀ ਅੱਖਾਂ ਭਰੀਆਂ, ਬਹੁਤ ਵਾਰੀ ਖੜੇ ਹੋ ਕੇ ਤਾੜੀਆਂ ਮਾਰੀਆਂ, ਠੀਕ ਹੈ ਨਾ?
ਬਹੁਤ ਵਾਰੀ, ਬਹੁਤ ਵਾਰੀ ਅੱਖਾਂ,
ਜੋ ਗੁਰਬਾਣੀ 'ਚ ਲਿਖਿਆ ਉਹ ਦੇਖਣ ਨੂੰ, ਸਾਹਮਣੇ ਦੇਖਣ ਨੂੰ ਮਿਲਿਆ ਤੇ ਬਹੁਤ ਇੰਜੋਏ ਕੀਤਾ ਸੀ।
ਬਹੁਤ ਇੰਜੋਏ ਕੀਤਾ। ਗ੍ਰੇਟ ਹੈ ਘੁੱਗੀ ਭਾਜੀ, ਗ੍ਰੇਟ ਰੀਅਲੀ।
ਜੀ ਜੀ, thank you.
ਉਹਨਾਂ ਕਰਕੇ ਮੂਵੀ ਬਹੁਤ, ਨੜਿੰਨਵੇਂ ਪਰਸੈਂਟ ਉਹਨਾਂ ਕਰਕੇ, ਉਹਨਾਂ ਨੂੰ ਸਲਾਮ ਹੈ।
ਜੀ ਜੀ, thank you, thank you so much, grateful. ਹਾਂਜੀ, ਫਿਲਮ ਅਰਦਾਸ ਸਰਬੱਤ ਦਾ ਭਲਾ ਵੈਸੇ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਤਲਬ ਬਹੁਤ ਵਧੀਆ ਫਿਲਮ ਹੈ, ਬਹੁਤ ਜ਼ਬਰਦਸਤ, ਸੱਚੀ ਘਟਨਾਵਾਂ ਇਹਦੇ ਆਧਾਰਿਤ ਹੈ। ਨਹੀਂ ਤਾਂ ਆਪਾਂ ਜਨਰਲੀ ਫਿਲਮ ਦੇਖਦੇ ਹਾਂ, ਉਹਦੀ ਜਿਹੜੀ ਸਟੋਰੀਜ਼ ਹੁੰਦੀ ਹੈ ਰੀਅਲ ਲਾਈਫ ਨਾਲ ਬਿਲਕੁਲ ਨਹੀਂ ਕਨੈਕਟਡ ਹੁੰਦੀ। ਇਸ 'ਚ ਬਿਲਕੁਲ ਸੱਚ ਦਿਖਾਇਆ ਗਿਆ ਜਿਹੜਾ ਹਰੇਕ ਦੇ ਘਰ ਵਾਪਰਦਾ ਹੈ। Gippy Grewal ਭਾਜੀ ਲਾ ਲਓ, ਘੁੱਗੀ ਭਾਜੀ ਲਾ ਲਓ, ਇੰਨੀ ਐਕਟਿੰਗ ਜ਼ਬਰਦਸਤ ਕੀਤੀ ਹੈ ਇਹਨਾਂ ਨੇ, ਇੰਨਾ ਕਿਰਦਾਰ ਵਧੀਆ ਤਰ੍ਹਾਂ ਨਿਭਾਇਆ ਹੈ, ਮਤਲਬ ਮਾਈਂਡ ਬਲੋਇੰਗ ਹੈ ਜੀ। ਸਾਨੂੰ ਮਤਲਬ ਇਸ ਫਿਲਮ ਦੇਖ ਕੇ ਗਰਵ ਹੁੰਦਾ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਜਿੱਥੇ ਹਰਿਮੰਦਰ ਸਾਹਿਬ ਹੈ, ਜਿੱਥੇ ਹਜ਼ੂਰ ਸਾਹਿਬ ਹੈ, ਅਸੀਂ ਜਾ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ। ਲੋਕੀ ਉਹੀ ਬਾਰ-ਬਾਰ ਭੱਜ ਰਹੇ ਹੈ। ਪੰਜਾਬ 'ਚ ਜਿਹਨੇ ਜਨਮ ਲਿਆ ਹੈ, ਉਹ ਬਹੁਤ ਜ਼ਿਆਦਾ ਲੱਕੀਐਸਟ ਪਰਸਨ ਹੈ। ਇਸ ਫਿਲਮ ਦੇਖ ਕੇ ਉਹ ਹੁੰਦਾ। ਬਾਕੀ ਦੂਜੀ ਗੱਲ ਇਹ ਹੈ, ਇਸ ਫਿਲਮ ਨੂੰ ਤੁਸੀਂ ਆਪਣੀ ਪੂਰੀ ਫੈਮਿਲੀ ਨਾਲ ਦੇਖ ਸਕਦੇ ਹੋ ਜਾਂ ਜਨਰਲ ਫਿਲਮ ਨਾਲ ਦੇਖਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਲੈ ਕੇ ਆ ਸਕਦੇ। ਮਤਲਬ ਇਸ ਤਰ੍ਹਾਂ ਦੀ ਫਿਲਮਾਂ ਬਣਨੀਆਂ ਚਾਹੀਦੀਆਂ। ਮੈਂ ਕਹਿੰਦਾ ਸਾਲ 'ਚ ਘੱਟੋ ਘੱਟ ਪੰਜਾਹ ਫਿਲਮਾਂ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ ਜਿਨ੍ਹਾਂ ਨਾਲ ਆਪਣਾ ਜਿਹੜਾ ਕਲਚਰ ਹੈ ਬਹੁਤ ਵਧੀਆ ਚੱਲੇ, ਬੱਚਿਆਂ ਨੂੰ ਮਤਲਬ ਵਧੀਆ ਸਿੱਖ ਮਿਲੇ। ਇਹ ਸਾਰੇ ਸਕੂਲਾਂ ਵਾਲਿਆਂ ਨੂੰ, ਆਪਣੇ ਪ੍ਰਿੰਸੀਪਲ ਨੂੰ, ਸਾਰੇ ਬੱਚਿਆਂ ਨੂੰ ਦਿਖਾਣੀ ਚਾਹੀਦੀ ਹੈ।
Thank you, thank thank you so much.
Mind blowing perform.